ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ L C M ਤੇ H C F ਦਾ ਚੈਪਟਰ ਸ਼ੁਰੂ ਕੀਤਾ ਹੋਇਆ ਬੇਟਾ। ਤਾਂ ਉਹਦਾ ਇੱਕ ਸੌ ਇਕਿਆਸੀ ਨੰਬਰ ਟੈਸਟ ਹੈ ਜਿਹੜਾ, ਇਹ ਬੇਸਿਕ ਟੈਸਟ ਹੈਗਾ ਬੇਟਾ। ਧਿਆਨ ਦੇ ਨਾਲ ਦੇਖੋ ਕੀ ਕਹਿੰਦਾ ਪਿਆ। ਕਹਿੰਦਾ ਅੱਠ, ਬਾਰਾਂ ਤੇ ਪੰਦਰਾਂ ਦਾ ਲਘੁੱਤਮ ਸਮਾਵਰਤਕ ਪਤਾ ਕਰੋ। ਤਾਂ ਬੇਟਾ, ਇਸ ਤਰ੍ਹਾਂ ਆਪਾਂ ਲਿਖ ਲੈਣਾ ਅੱਠ, ਬਾਰਾਂ, ਪੰਦਰਾਂ, ਜਿਸ ਤਰ੍ਹਾਂ ਆਪਾਂ ਨਾਰਮਲੀ ਲਘੁੱਤਮ ਕੱਢਦੇ ਹਾਂ। ਤਾਂ ਬੇਟਾ, ਇਹ ਕਿਹੜੇ ਪਹਾੜੇ ਤੇ ਜਾਂਦਾ? ਦੋ ਦੇ ਉੱਤੇ। ਦੋ ਚੌਕੇ ਅੱਠ, ਦੋ ਛਿਕੇ ਬਾਰਾਂ, ਪੰਦਰਾਂ ਦੇ ਪੰਦਰਾਂ। ਫੇਰ ਬੇਟਾ, ਇਹ ਦੋ ਤੇ ਜਾਊਗਾ, ਦੋ ਦੂਣੀ ਚਾਰ, ਦੋ ਤੀਏ ਛੇ, ਪੰਦਰਾਂ ਦੇ ਪੰਦਰਾਂ। ਫੇਰ ਬੇਟਾ, ਇਹ ਤਿੰਨ ਦੇ ਪਹਾੜੇ ਤੇ ਜਾਊਗਾ, ਦੋ ਦੇ ਦੋ, ਤਿੰਨ ਏਕਮ ਤਿੰਨ ਤੇ ਤਿੰਨ ਪੰਜ ਪੰਦਰਾਂ। ਹੁਣ ਕੋਈ ਵੀ ਸਾਂਝਾ ਪਹਾੜਾ ਜਿਹੜਾ ਨਹੀਂ ਜਿਹਦੇ ਤੇ ਜਾਂਦਾ ਇਹ, ਤਾਂ ਆਪਾਂ ਗੁਣਾ ਕਰ ਲੈਂਦੇ, ਦੋ ਦੂਣੀ ਚਾਰ, ਤੀਏ ਬਾਰਾਂ, ਦੂਣਾ ਚੌਵੀ, ਪੰਜ ਆ ਇੱਕ ਸੌ ਵੀਹ। ਤਾਂ ਕਿੰਨਾ ਲਘੁੱਤਮ ਆ ਗਿਆ? ਇੱਕ ਸੌ ਵੀਹ। ਇੱਕ ਸੌ ਵੀਹ ਬੇਟਾ ਸਾਂਝਾ L C M, least common multiple ਹੈ, ਜਿਹਦੇ ਜਿਹੜਾ ਜਦੋਂ ਆਪਾਂ ਅੱਠ ਨਾਲ ਭਾਗ ਕਰਦੇ ਹਾਂ ਤਾਂ ਵੀ ਇੱਕ ਸੌ ਵੀਹ ਵੰਡਿਆ ਜਾਊਗਾ ਪੂਰਾ ਪੂਰਾ, ਬਾਰਾਂ ਤੇ ਕਰਾਂਗੇ ਤਾਂ ਵੀ ਵੰਡਿਆ ਜਾਊ, ਪੰਦਰਾਂ ਤੇ ਕਰਾਂਗੇ ਤਾਂ ਵੀ ਪੂਰਾ ਪੂਰਾ ਵੰਡਿਆ ਜਾਊਗਾ। ਤਾਂ ਇੱਕ ਸੌ ਵੀਹ ਬੇਟਾ B one alternative ਹੈ ਜਿਹੜਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦੋ। ਸਵਾਲ ਨੰਬਰ ਦੋ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ ਕੀ ਕਹਿੰਦਾ ਪਿਆ ਹੈ। ਤਾਂ ਜਦੋਂ ਅਸੀਂ ਸਵਾਲ ਨੰਬਰ ਦੋ ਨੂੰ ਦੇਖਦੇ ਬੇਟਾ, ਇਹ ਘਾਤ ਅੰਕਾਂ ਵਾਲੇ ਸਵਾਲ ਹੈਗੇ ਆ, ਅੱਗੇ ਆਪਾਂ ਫੇਰ ਕਲੀਅਰ ਕਰਾਂਗੇ ਇਹਨਾਂ ਨੂੰ, ਠੀਕ ਹੈ ਬੇਟਾ। ਤਾਂ ਸਵਾਲ ਨੰਬਰ ਦੋ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਤਿੰਨ ਦੀ ਘਾਤ ਅੱਠ, ਤਿੰਨ ਦੀ ਘਾਤ ਗਿਆਰਾਂ ਤੇ ਤਿੰਨ ਦੀ ਘਾਤ ਦਸ ਦਾ L C M, ਲਘੁੱਤਮ ਸਮਾਵਰਤਕ ਪਤਾ ਕਰੋ, ਲੀਸਟ ਕਾਮਨ ਮਲਟੀਪਲ। ਬੇਟਾ, ਇਹ ਘਾਤ ਅੰਕਾਂ ਵਾਲਾ ਇੱਕ ਸਪੈਸ਼ਲ ਚੈਪਟਰ ਆਪਾਂ ਕਰਾਂਗੇ, ਭਾਵੇਂ ਟੈਕਸਟ ਬੁੱਕ 'ਚ ਨਹੀਂ, ਪਰ ਸਵਾਲ ਕਿਸੇ ਵੇਲੇ ਉਹ ਪਾ ਜਾਂਦਾ ਆ, ਤਾਂ ਤੁਹਾਨੂੰ ਪਤਾ ਲੱਗ ਜੂ। ਜਦੋਂ ਬੇਟਾ ਘਾਤ ਅੰਕਾਂ ਦਾ ਆਪਾਂ ਲਘੁੱਤਮ ਪਤਾ ਕਰਨਾ, ਤਾਂ ਤਿੰਨਾਂ ਦੇ ਵਿੱਚ ਵੱਡੀ ਤੋਂ ਵੱਡੀ ਸਾਂਝੀ ਘਾਤ ਆਪਾਂ ਲੈਣੀ ਹੁੰਦੀ ਹੈ। ਤਾਂ ਤਿੰਨ ਦੀ ਘਾਤ ਅੱਠ ਜਿਹੜੀ ਹੈਗੀ ਹੈ, ਉਹ ਸਾਂਝੀ ਹੈ, ਇਹਦੇ 'ਚ ਵੀ ਹੈ, ਇਹਦੇ 'ਚ ਵੀ ਹੈ। ਬੇਟਾ, ਇਹਨੂੰ ਆਪਾਂ ਇੰਜ ਵੀ ਲਿਖ ਸਕਦੇ ਹਾਂ ਨਾ, ਤਿੰਨ ਦੀ ਘਾਤ ਅੱਠ ਪਹਿਲੇ 'ਚ, ਦੂਜੇ 'ਚ ਆਪਾਂ ਤਿੰਨ ਦੀ ਘਾਤ ਅੱਠ ਗੁਣਾ ਤਿੰਨ ਦੀ ਘਾਤ ਤਿੰਨ, ਆਪਾਂ ਇਸ ਤਰ੍ਹਾਂ ਇਸ ਰੂਪ 'ਚ ਵੀ ਲਿਖ ਸਕਦੇ ਹਾਂ। ਇਹ ਵੀ ਤਿੰਨ ਦੀ ਘਾਤ ਗਿਆਰਾਂ ਹੀ ਆ, ਤੇ ਇਹਨੂੰ ਬੇਟਾ ਤਿੰਨ ਦੀ ਘਾਤ ਅੱਠ ਗੁਣਾ ਤਿੰਨ ਦੀ ਘਾਤ ਦੋ ਵੀ ਲਿਖ ਸਕਦੇ ਹਾਂ। ਇਹਦਾ ਮਤਲਬ ਤਿੰਨ ਦੀ ਘਾਤ ਅੱਠ ਇਹਦੇ ਵਿੱਚ ਵੀ ਹੈ, ਇਹਦੇ ਵਿੱਚ ਵੀ ਕਾਮਨ ਹੈ ਤੇ ਇਹਦੇ ਵਿੱਚ ਵੀ ਕਾਮਨ ਹੈਗੀ ਹੈ। ਇਸ ਕਰਕੇ ਤਿੰਨ ਦੀ ਘਾਤ ਅੱਠ ਹੈ ਜਿਹੜੀ, ਸਾਂਝੀ ਹੋਣ ਕਰਕੇ ਸਾਡਾ ਜਿਹੜਾ ਲਘੁੱਤਮ ਸਮਾਵਰਤਕ ਆ ਜਾਊਗਾ। ਤਾਂ ਬੇਟਾ, ਜਦੋਂ ਇਹ A one ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ।
ਹਾਂ ਤਾਂ ਪਿਆਰੇ ਬੱਚੇ, ਹੁਣ ਆਪਾਂ ਇਸ ਟੈਸਟ ਦੇ ਸਵਾਲ ਨੰਬਰ ਤਿੰਨ ਦੇ ਉੱਤੇ ਪਹੁੰਚ ਗਏ। ਇਹਦੇ 'ਚ ਕੀ ਕਹਿੰਦਾ ਪਿਆ? ਕਹਿੰਦਾ ਦੋ ਸੰਖਿਆਵਾਂ ਦਾ ਲਘੁੱਤਮ ਸਮਾਵਰਤਕ ਦੋ ਹਜ਼ਾਰ ਪੰਜ ਸੌ ਵੀਹ ਤੇ ਮਹੱਤਮ ਸਮਾਵਰਤਕ ਬਾਰਾਂ ਹੈ। ਜੇਕਰ ਇਹਨਾਂ ਵਿੱਚੋਂ ਇੱਕ ਸੰਖਿਆ ਪੰਜ ਸੌ ਚਾਰ ਹੋਵੇ ਤਾਂ ਦੂਜੀ ਸੰਖਿਆ ਪਤਾ ਕਰੋ। ਤਾਂ ਬੇਟਾ ਇਹਦਾ ਆਪਾਂ ਇੱਕ ਫਾਰਮੂਲਾ ਕੀਤਾ ਸੀਗਾ ਪਿਛਲੇ ਸਵਾਲਾਂ ਦੇ ਵਿੱਚ, A ਗੁਣਾ B ਬਰਾਬਰ L C M into H C F। ਉਹਨਾਂ ਸੰਖਿਆਵਾਂ ਦਾ ਲਘੁੱਤਮ ਤੇ ਦੋ ਸੰਖਿਆਵਾਂ ਦੀ ਗੁਣਾ ਉਹਨਾਂ ਦੇ ਲਘੁੱਤਮ ਤੇ ਮਹੱਤਵ ਦੀ ਗੁਣਾ ਦੇ ਬਰਾਬਰ ਹੁੰਦੀ ਹੈ। ਠੀਕ ਹੈ ਬੇਟਾ, ਤਾਂ ਇਹਦੇ ਵਿੱਚ ਬੇਟਾ ਆਪਾਂ ਰਕਮਾਂ ਭਰ ਦਿੰਨੇ ਆ। ਮਹੱਤਮ ਲਘੁੱਤਮ ਸਮਾਵਰਤਕ ਦੋ ਹਜ਼ਾਰ ਪੰਜ ਸੌ ਵੀਹ ਤੇ ਮਹੱਤਮ ਸਮਾਵਰਤਕ ਕਿੰਨਾ? ਬਾਰਾਂ। ਤੇ ਦੂਜੇ ਪਾਸੇ ਜੇਕਰ ਇੱਕ ਸੰਖਿਆ ਪੰਜ ਸੌ ਚਾਰ ਹੋਵੇ ਤਾਂ A ਪੰਜ ਸੌ ਚਾਰ ਹੈ, ਤਾਂ B ਹੈ ਜਿਹੜੀ ਆਪਾਂ ਪਤਾ ਕਰਨੀ ਹੈ। ਹੁਣ B ਨੂੰ ਇੱਧਰ ਰੱਖ ਲਾਂਗੇ, ਪੰਜ ਸੌ ਚਾਰ ਇੱਧਰ ਆ ਕੇ ਭਾਗ ਖਾ ਜੂਗੀ। ਠੀਕ ਹੈ, ਤਾਂ B ਬਰਾਬਰ ਏ ਦੋ ਹਜ਼ਾਰ ਪੰਜ ਸੌ ਵੀਹ ਗੁਣਾ ਬਾਰਾਂ ਬਟਾ ਪੰਜ ਸੌ ਚਾਰ, ਤਾਂ ਬਾਰਾਂ ਦੇ ਪਹਾੜੇ ਤੇ ਕੱਟੀ ਜਾਂਦੀ ਹੈ, ਬਾਰਾਂ ਚੌਕ ਅੜਤਾਲੀ, ਦੋ ਬਾਰਾਂ ਦੂਣਾ ਚੌਵੀ। ਠੀਕ ਹੈ ਬੇਟਾ, ਤਾਂ ਬੇਟਾ ਆਹ ਨਾ ਜਿਹੜਾ ਹੈਗਾ ਬਿਆਲੀ, ਵੈਸੇ ਤਾਂ ਤੁਸੀਂ ਛੋਟੇ ਪਹਾੜੇ ਤੇ ਕੱਟਣਾ ਕਿਉਂਕਿ ਤੁਹਾਡਾ ਅਭਿਆਸ ਨਹੀਂ ਹੈਗਾ ਹੱਲੇ, ਤਾਂ ਇਹਦੇ ਤੇ ਪੂਰੇ ਪੂਰੇ ਕੱਟੇ ਜਾਣਗੇ। ਬਿਆਲੀ ਦੇ ਪਹਾੜੇ ਤੇ ਵੰਡੇ ਜਾਂਦੇ ਆ। ਚਲੋ ਆਪਾਂ ਛੋਟੇ ਤੇ ਵੰਡ ਲੈਂਦੇ, ਦੋ ਤੇ ਇੱਕੀ, ਇਹਨੂੰ ਵੀ ਦੋ ਤੇ ਕੱਟ ਦਿੰਦੇ, ਦੋ ਏਕਮ ਦੋ, ਦੋ ਦੂਣੀ ਚਾਰ ਤੇ ਦੋ ਇੱਕ ਹਾਸਲ ਦੋ ਛੀਕੇ ਬਾਰਾਂ ਤੇ ਜ਼ੀਰੋ ਦੀ ਜ਼ੀਰੋ। ਠੀਕ ਹੈ, ਬਾਰਾਂ ਸੌ ਸੱਠ ਆ ਗਏ। ਇਹ ਬੇਟਾ ਇੱਕੀ ਦੇ ਪਹਾੜੇ ਤੇ ਪੂਰੇ ਪੂਰੇ ਵੰਡੇ ਜਾਂਦੇ, ਵੀਹ ਪੰਜ ਸੌ ਇੱਕੀ, ਪੰਜ ਇੱਕ ਸੌ ਪੰਜ, ਇੱਕੀ ਛੀਕਾ ਇੱਕ ਸੌ ਛੱਬੀ। ਤੁਹਾਨੂੰ ਕਿਹਾ ਸੀ ਨਾ ਪੱਚੀ ਤੱਕ ਪਹਾੜੇ ਚੇਤੇ ਕਰ ਲਓ, ਇੱਕੀ ਛੀਕਾ ਇੱਕ ਸੌ ਛੱਬੀ, ਜ਼ੀਰੋ ਦੀ ਜ਼ੀਰੋ। ਤਾਂ ਦੂਜੀ ਸੰਖਿਆ ਕਿੰਨੀ ਆ ਗਈ? ਸੱਠ ਸਾਡਾ ਉੱਤਰ ਆ ਗਿਆ। ਠੀਕ ਹੈ ਬੇਟਾ, ਇਹਦੇ ਵਿੱਚ ਕੱਟਣਾ ਤੁਸੀਂ ਜ਼ਰੂਰ ਸਿੱਖ ਲੈਣਾ। ਤਾਂ ਬੇਟਾ ਕਿੱਥੇ ਸੱਠ ਹੈਗਾ ਆ? ਆ ਸੀ ਤੇ ਸੱਠ ਆਨਸਰ ਆ ਜਿਹੜਾ ਸਾਨੂੰ ਦਿੰਦਾ ਪਿਆ। ਸੀ ਪੁਆਇੰਟ ਨੂੰ ਅਸੀਂ as a right answer tick ਕਰ ਦਵਾਂਗੇ। ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਟੈਸਟ ਨੰਬਰ ਇਕਿਆਸੀ L C M ਤੇ H C F ਵਾਲਾ ਜਿਹੜਾ ਭਾਗ ਆ ਉਹ ਸ਼ੁਰੂ ਕੀਤਾ ਹੋਇਆ। ਤਾਂ ਤਿੰਨ ਸਵਾਲ ਕਰ ਚੁੱਕੇ ਆ ਬੇਟਾ, ਚੌਥੇ ਸਵਾਲ ਤੇ ਆ ਗਏ। ਕਹਿੰਦਾ ਇੱਕ ਹਜ਼ਾਰ ਅੱਠ ਸੌ ਬਹੱਤਰ, ਇੱਕ ਹਜ਼ਾਰ ਪੰਜ ਸੌ ਚੁਰਾਸੀ ਤੇ ਤਿੰਨ ਸੌ ਛੱਤੀ ਦਾ ਮਹੱਤਮ ਸਮਾਵਰਤਕ H C F ਪਤਾ ਕਰੋ। ਤਾਂ ਇਹਦੇ ਵਿੱਚ ਬੇਟਾ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਕੋਈ ਦੋ ਰਕਮਾਂ ਲੈ ਲੈਂਦੇ ਆ ਤੇ ਉਹਨਾਂ ਨੂੰ ਭਾਗ ਕਰਨਾ ਸ਼ੁਰੂ ਕਰ ਦਿੰਨੇ। ਪਹਿਲੀਆਂ ਦੋ ਰਕਮਾਂ ਲੈ ਲੈਂਦੇ ਆ ਬੇਟਾ ਆਪਾਂ ਇੱਕ ਹਜ਼ਾਰ ਅੱਠ ਸੌ ਬਹੱਤਰ, ਇੱਕ ਹਜ਼ਾਰ ਅੱਠ ਸੌ ਬਹੱਤਰ ਤੇ ਦੂਜੀ ਰਕਮ ਨਾਲ ਆਪਾਂ ਭਾਗ ਸ਼ੁਰੂ ਕਰ ਦਿੰਨੇ ਆ ਇੱਕ ਹਜ਼ਾਰ ਪੰਜ ਸੌ ਚੁਰਾਸੀ। ਏਕਮ ਇੱਕ ਹਜ਼ਾਰ ਪੰਜ ਸੌ ਚੁਰਾਸੀ ਆ ਗਏ ਬੇਟਾ। ਇਹਦੇ ਵਿੱਚੋਂ ਜਦੋਂ ਆਪਾਂ ਘਟਾਵਾਂਗੇ ਤਾਂ ਦੋ ਸੌ ਅਠਾਸੀ ਆ ਗਏ। ਠੀਕ ਹੈ, ਆਹ ਰਕਮ ਨੂੰ ਫਿਰ ਆਪਾਂ ਅੰਦਰ ਲੈ ਆਉਂਦੇ ਹਾਂ ਇੱਕ ਹਜ਼ਾਰ ਪੰਜ ਸੌ ਚੁਰਾਸੀ ਨੂੰ। ਇਹ ਬੇਟਾ ਅਭਿਆਸ ਦੇ ਨਾਲ ਪੱਕੇ ਹੋਣਗੇ ਤੁਹਾਨੂੰ। ਠੀਕ ਹੈ, ਤਾਂ ਫਿਰ ਬੇਟਾ ਇਹ ਕਿਹਦੇ ਤੇ ਜਾਊਗਾ? ਪੰਜ ਤੇ ਚਲਾ ਜਾਊਗਾ। ਪੰਜੂ ਅੱਠਾ ਚਾਲੀ, ਪੰਜੂ ਅੱਠਾ ਚਾਲੀ ਤੇ ਚਾਰ ਚੁਤਾਲੀ, ਪੰਜ ਦੂਣੀ ਦਸ, ਤੇ ਚਾਰ ਚੌਦਾਂ, ਇੱਕ ਹਜ਼ਾਰ ਚਾਰ ਸੌ ਚਾਲੀ। ਚਾਰਾਂ ਦੇ ਚਾਰ, ਅੱਠਾਂ ਚੋਂ ਚਾਰ ਗਏ ਚਾਰ, ਪੰਜਾਂ ਚੋਂ ਚਾਰ ਗਏ ਇੱਕ, ਇੱਕ ਸੌ ਚੁਤਾਲੀ ਆ ਗਿਆ। ਠੀਕ ਹੈ ਬੇਟਾ। ਤਾਂ ਉਦੋਂ ਬਾਅਦ ਦੇ ਵਿੱਚ ਬੇਟਾ ਇੱਕ ਰਕਮ ਰਹਿ ਗਈ ਸਾਡੀ। ਤੀਜੀ ਰਕਮ ਕੀ ਸੀਗੀ? ਤਿੰਨ ਸੌ ਛੱਤੀ। ਠੀਕ ਹੈ ਬੇਟਾ। ਤਾਂ ਤਿੰਨ ਸੌ ਛੱਤੀ ਨੂੰ ਆਪਾਂ ਜਿਹੜਾ ਹੈਗਾ ਆ ਵਿੱਚ ਰੱਖਾਂਗੇ। ਆ ਬੇਟਾ ਇੱਕ ਸੌ ਚੁਤਾਲੀ, ਦੋ ਸੌ ਅਠਾਸੀ ਨੂੰ ਇੱਧਰ ਲਿਆਵਾਂਗੇ ਨੈਕਸਟ ਸਟੈਪ ਦੇ ਵਿੱਚ। ਠੀਕ ਹੈ। ਤਾਂ ਦੋ ਸੌ ਅਠਾਸੀ ਨੂੰ ਇੱਥੇ ਲਿਆਵਾਂਗੇ। ਇੱਕ ਸੌ ਚੁਤਾਲੀ ਏਕਮ ਇੱਕ ਸੌ ਚੁਤਾਲੀ ਦੂਣਾ ਦੋ ਸੌ ਅਠਾਸੀ। ਠੀਕ ਹੈ ਬੇਟਾ, ਇੱਥੇ ਜ਼ੀਰੋ ਆ ਗਈ। ਹੁਣ ਬੇਟਾ ਇੱਕ ਇੱਕ ਸੌ ਚੁਤਾਲੀ ਰਹਿ ਗਈ ਸੰਖਿਆ ਸਾਡੇ ਕੋਲੇ, ਇੱਕ ਤਿੰਨ ਸੌ ਛੱਤੀ ਰਹਿ ਗਈ। ਤਾਂ ਤਿੰਨ ਸੌ ਛੱਤੀ ਨੂੰ ਆਪਾਂ ਵਿੱਚ ਰੱਖਾਂਗੇ, ਇੱਕ ਸੌ ਚੁਤਾਲੀ ਦੇ ਉੱਤੇ ਭਾਗ ਕਰਾਂਗੇ। ਇੱਕ ਸੌ ਚੁਤਾਲੀ ਏਕਮ ਇੱਕ ਸੌ ਚੁਤਾਲੀ ਦੂਣਾ ਦੋ ਸੌ ਅਠਾਸੀ। ਠੀਕ ਹੈ ਬੇਟਾ। ਤਾਂ ਇਹਦੇ ਵਿੱਚੋਂ ਸੋਲਾਂ ਚੋਂ ਅੱਠ ਗਏ ਅੱਠ, ਬਾਰਾਂ ਚੋਂ ਅੱਠ ਗਏ ਚਾਰ, ਅਠਤਾਲੀ ਆ ਗਏ ਬੇਟਾ। ਤਾਂ ਅਸੀਂ ਅਠਤਾਲੀ ਵਿੱਚ ਰੱਖ ਕੇ ਇੱਕ ਸੌ ਚੁਤਾਲੀ ਨੂੰ ਇੱਥੇ ਲੈ ਆਵਾਂਗੇ। ਅਠਤਾਲੀ ਤੇ ਆ ਚਾਰ ਤੀਹ ਬਾਰਾਂ, ਇੱਕ ਸੌ ਚੁਤਾਲੀ। ਠੀਕ ਹੈ ਬੇਟਾ। ਤਾਂ ਜਿੱਥੇ ਬਾਕੀ ਜ਼ੀਰੋ ਬਚ ਜਾਂਦਾ, ਉਹ ਰਕਮ ਸਾਡੀ ਮਹੱਤਮ ਸਮਾਵਰਤਕ ਹੋ ਜਾਂਦੀ ਹੈ। ਤਾਂ ਇਹਦਾ ਮਹੱਤਮ ਸਮਾਵਰਤਕ ਕਿੰਨਾ ਆ ਗਿਆ? ਅਠਤਾਲੀ ਆ ਗਿਆ। ਤਾਂ ਬੇਟਾ ਸੀ ਵਨ ਆ ਜਿਹੜਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ।